Improvement Trust ਦੇ ਚੇਅਰਮੈਨ ਤਰਸੇਮ ਸਿੰਘ ਪਿੰਡਰ ਸਾਡੇ ਨਾਲ ਮੌਜੂਦ ਨੇ। ਅੱਜ ਲੁਧਿਆਣਾ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ, 3 ਸਾਲ ਦਾ ਕਾਰਜਕਾਲ ਵੀ ਪੂਰਾ ਹੋਇਆ ਵਾ, ਗੱਲਬਾਤ ਕਰ ਲੈਂਦੇ ਹਾਂ। ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਆ, ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਇਹ ਪ੍ਰੈਸ ਕਾਨਫਰੰਸ ਸੀਗੀ, ਇਹ ਕਿਹੜੇ ਕਿਹੜੇ ਕਾਰਜਕਾਲ ਜਿਹੜੇ ਪੂਰੇ ਕੀਤੇ 3 ਸਾਲ ਦੇ ਵਿੱਚ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਨੂੰ welcome, ਤੁਸੀਂ ਆਏ ਹੋ, ਸਾਰੇ ਪ੍ਰੈਸ ਦੇ ਸਤਿਕਾਰਯੋਗ ਵੀਰ ਭੈਣਾਂ ਆਈਆਂ ਨੇ, ਤੁਹਾਨੂੰ ਜੀ ਆਇਆਂ ਨੂੰ। ਤੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਆ, ਉਹਦਾ ਮੇਨ ਮੋਟਿਵ ਇਹ ਸੀ, 3 ਸਾਲ ਮੈਨੂੰ ਕੱਲ੍ਹ ਹੋ ਗਏ Improvement Trust ਬਤੌਰ ਚੇਅਰਮੈਨ, ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਪਰਮਾਤਮਾ ਦੀ ਬਦੌਲਤ ਇਹ ਕੁਰਸੀ ਦਿੱਤੀ ਉਹਨਾਂ ਨੇ, ਤੇ ਕੋਸ਼ਿਸ਼ ਕੀਤੀ ਆ ਵੀ ਆਪਣੇ ਕੰਮ ਕਰਨ ਦੀ, ਲੋਕਾਂ ਦੀ ਬਾਂਹ ਫੜਨ ਦੀ। ਜਿਹੜੀ ਆਮ ਲੋਕਾਂ ਤੋਂ ਇਹ ਸੁਣਿਆ ਗਿਆ ਸੀ ਵੀ Improvement Trust 'ਚ ਪਲਾਟ ਨਹੀਂ ਲੈਣਾ, ਇਹ 'ਚ ਕੰਮ ਨਹੀਂ ਹੁੰਦੇ, ਬਿਨਾਂ ਪੈਸਿਆਂ ਤੋਂ ਨਹੀਂ ਹੁੰਦੇ, ਚਾਹੇ ਜਿੰਨੇ ਮਰਜ਼ੀ ਫੋਨ ਕਰਾ ਲਓ, ਜਿੰਨੇ ਮਰਜ਼ੀ ਗੇੜੇ ਕੱਢ ਲਓ, ਕੰਮ ਨਹੀਂ ਹੁੰਦੇ। ਉਹ ਕੋਸ਼ਿਸ਼ ਕੀਤੀ ਆ ਕੰਮਾਂ ਨੂੰ ਨੇਪਰੇ ਚੜ੍ਹਾਉਣ ਦੀ।
Improvement Trust ਦੇ ਵਿੱਚ ਕੀ ਕੀ ਸੁਧਾਰ ਆਏ ਨੇ 3 ਸਾਲਾਂ ਦੇ ਵਿੱਚ? ਜਿਵੇਂ ਤੁਸੀਂ ਕਿਹਾ ਕਿ Improvement Trust ਇੱਕ ਇਹੋ ਜਿਹਾ ਨਾਮ ਸੀ ਹੁੰਦਾ ਸੀ, ਲੋਕ ਡਰਦੇ ਸੀ, ਕੰਮ ਨਹੀਂ ਹੁੰਦੇ ਸੀ, ਐਨਓਸੀ ਬਹੁਤ ਜਲਦੀ ਨਹੀਂ ਮਿਲਦੀਆਂ ਸੀਗੀਆਂ। ਕਿਹੜੇ ਕਿਹੜੇ ਕੰਮ ਇਹ 3 ਸਾਲਾਂ ਦੇ ਵਿੱਚ ਜਿਹੜੇ ਪੂਰੇ ਕੀਤੇ ਨੇ, ਕੀ ਕੀ ਵਾਅਦੇ ਸੀਗੇ ਲੋਕਾਂ ਨੇ ਕੀਤੇ ਸੀ, ਉਹ ਪੂਰੇ ਹੋ ਰਹੇ ਨੇ?
ਦੇਖੋ, ਮੈਂ ਜਦੋਂ ਬਤੌਰ ਚੇਅਰਮੈਨ ਇੱਥੇ ਅਹੁਦਾ ਸੰਭਾਲਿਆ, ਜਿਹੜੇ ਆ ਮਡੀਓਕਰ ਟਾਈਪ ਬੰਦੇ ਸੀ, ਪਹਿਲਾਂ ਤਾਂ ਇਹ ਕੱਢੇ ਇੱਥੋਂ। ਨੀਚੇ ਜਾਣ ਤੋਂ ਮਨਾਹੀ ਕੀਤੀ ਵੀ ਕਿਸੇ ਨੇ ਨੀਚੇ ਨਹੀਂ ਜਾਣਾ, ਜੇ ਕਿਸੇ ਦਾ ਪਬਲਿਕ ਦਾ ਕੋਈ ਕੰਮ ਆ ਮੇਰੇ ਧਿਆਨ 'ਚ ਲਿਆਓ, ਕੋਈ ਚਾਹੇ ਕੋਈ ਕਬਜ਼ਾ ਹੋ ਰਿਹਾ, ਜੇ ਕਿਸੇ ਦਾ ਐਨਡੀਸੀ ਰਜਿਸਟਰੀ ਕੋਈ ਵੀ ਆ, ਕੋਈ ਤੁਹਾਡੇ ਕੋਲ ਪੈਸੇ ਮੰਗਦਾ ਤਾਂ ਮੈਨੂੰ ਆ ਕੇ ਸਿੱਧੇ ਮਿਲੋ, ਤੁਸੀਂ ਕਿਸੇ ਨੂੰ ਡਰਨਾ ਨਹੀਂ ਕਿਸੇ ਤੋਂ। ਤੇ ਤਕਰੀਬਨ ਮੈਂ ਉਹਦੇ 'ਚ ਲੱਗਦਾ ਮੈਂ ਕਾਮਯਾਬ ਹੋਇਆ। ਇਹ ਤੁਸੀਂ ਜਿਹੜਾ ਸਵਾਲ ਆ, ਇਹ ਪਬਲਿਕ ਦਾ ਸਵਾਲ ਆ ਵੀ ਕਿੰਨੇ ਪਰਸੈਂਟ ਅਸੀਂ ਕਾਮਯਾਬ। ਪਬਲਿਕ ਨੂੰ ਪੁੱਛਿਆ ਜਾਣਾ ਚਾਹੀਦਾ ਵੀ ਤੁਸੀਂ Improvement Trust ਕਦੀ ਗਏ ਹੋ, ਕੰਮ ਕਰਾਇਆ, ਤਾਂ ਉਹ ਤੁਹਾਡੇ ਚੇਅਰਮੈਨ ਦੇ ਕੰਮ ਕਰਨ ਦਾ ਤਰੀਕਾ ਕੀ ਆ, ਵੀ ਕਿੰਨੇ ਪੈਸੇ ਤੁਹਾਡੇ ਦਿੱਤੇ, ਉਹ ਤੁਹਾਨੂੰ ਵਧੀਆ ਬਿਹਤਰ ਦੱਸ ਸਕਦੇ ਆ। ਆਪਣੇ ਵੱਲੋਂ ਜਿਹੜੀ ਕੋਸ਼ਿਸ਼ ਆ, ਸਾਰੇ ਸਟਾਫ ਨੂੰ ਬੁਲਾ ਕੇ ਬਾ ਇੱਜ਼ਤ ਸਾਰਿਆਂ ਨੂੰ ਰਿਸਪੈਕਟਫੁਲੀ ਕਿਹਾ ਵੀ ਕੋਈ ਬੰਦਾ ਮਾੜਾ ਕੰਮ ਕਰਿਓ ਨਾ, ਜੇ ਕਰੋਗੇ ਤੇ ਤੁਹਾਡੀਆਂ ਜੇ ਲੱਤਾਂ ਭਾਰ ਝੱਲਦੀਆਂ ਨੇ ਤੇ ਕਰ ਲਿਓ, ਤੇ ਮੇਰੇ ਤੋਂ ਆਸ ਨਾ ਰੱਖਿਓ।
ਤਰਸੇਮ ਜੀ, ਲੱਗਦਾ ਸੀ ਕਿ ਕਰਪਸ਼ਨ ਦਾ ਅੱਡਾ ਸੀ Improvement Trust, ਜਿਵੇਂ ਇੱਥੇ ਤੁਸੀਂ ਦੱਸਿਆ ਕਿ ਕੰਮ ਨਹੀਂ ਹੁੰਦੇ ਸੀਗੇ, ਲੋਕ ਨੀਚੇ ਹੀ ਬੰਦੇ ਨੂੰ ਘੇਰ ਲੈਂਦੇ ਸੀ, ਇਹ ਲੱਗਦਾ ਸੀ ਕਰਪਸ਼ਨ ਦਾ ਅੱਡਾ ਸੀਗਾ Improvement Trust ਉਦੋਂ?
ਚਾਹੇ ਨਾ ਜੀ ਕੋਈ ਵੀ ਡਿਪਾਰਟਮੈਂਟ ਆ, ਜਿਹੜਾ ਮਰਜ਼ੀ ਡਿਪਾਰਟਮੈਂਟ ਆ, ਆਮ ਲੋਕਾਂ 'ਚ ਧਾਰਨਾ ਬਣੀ ਮੇਰਾ ਟਾਈਮ ਬਚ ਜਾਵੇ, ਮੇਰੇ ਪੈਸੇ ਲੱਗ ਜਾਣ, ਮੇਰਾ ਟਾਈਮ ਬਚ ਜਾਵੇ। ਇਹ ਲੋਕਾਂ ਨੂੰ ਧਾਰਨਾ ਛੱਡਣੀ ਪੈਣੀ ਆ। ਲੋਕਾਂ ਦਾ ਹੱਕ ਆ ਕੰਮ ਕਰਾਉਣਾ, ਸਾਡੀ ਇਹਨਾਂ ਦੀ ਮਜਬੂਰੀ ਆ, ਕਰਨਾ ਹੀ ਕਰਨਾ, ਚਾਹੇ ਰੋ ਕੇ ਕਰੀਏ, ਹੱਸ ਕੇ ਕਰੀਏ। ਤੇ ਬਿਨਾਂ ਪੈਸੇ ਤੋਂ ਕਿਉਂ ਨਹੀਂ ਕੀਤਾ ਜਾ ਸਕਦਾ? ਜਿਹੜਾ ਕੰਮ ਪੈਸੇ ਨਾਲ ਹੁੰਦਾ, ਬਿਨਾਂ ਪੈਸੇ ਤੋਂ ਕਿਉਂ ਨਹੀਂ ਹੁੰਦਾ ਜੀ? ਜੁਰਤ ਰੱਖੋ, ਆਪਣਾ ਹੱਕ ਰੱਖੋ ਵੀ ਮੇਰਾ ਕੰਮ ਮੈਂ ਕਰਾਉਣਾ ਹੀ ਕਰਾਉਣਾ ਹੈ। ਤੇ ਅਸੀਂ ਇੱਥੇ ਤਕਰੀਬਨ ਸਾਰੇ ਸਟਾਫ ਨੂੰ ਹਦਾਇਤਾਂ ਨੇ ਵੀ ਬਿਨਾਂ ਪੈਸਿਆਂ ਤੇ ਕੰਮ ਕਰਨਾ, ਜੇ ਕਿਸੇ ਨੇ ਪੈਸੇ ਮੰਗੇ ਤਾਂ ਉਹਦਾ ਫਿਰ ਹਸ਼ਰ ਸਰਕਾਰ, ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਨੀਤੀ ਆ ਉਹ ਸਪਸ਼ਟ ਆ।
ਕੰਮ ਦੇ ਵਿੱਚ ਕਿਸ ਤਰ੍ਹਾਂ ਤੇਜ਼ੀਆਂ ਲਿਆਂਦੀਆਂ ਗਈਆਂ ਨੇ ਕਿ ਫਟਾਫਟ ਇਹ ਕੰਮ ਹੋ ਜਾਵੇ, ਐਨਓਸੀ ਜਲਦੀ ਜਾਰੀ ਹੋਣ, ਕੋਈ ਵੀ ਕੰਮ ਉਹ ਜਲਦੀ ਹੋ ਜਾਵੇ?
ਸਾਨੂੰ ਨਾ ਸਟਾਫ ਦੀ ਬੜੀ ਦਿੱਕਤ ਸੀ, ਬਹੁਤ ਕਮੀ ਸੀ, ਹੁਣ ਤਕਰੀਬਨ ਹੌਲੀ ਹੌਲੀ ਪੂਰੀ ਹੁੰਦੀ ਜਾ ਰਹੀ ਆ। ਸਾਨੂੰ ਜੇ ਵੀ ਮਿਲ ਗਏ, ਸਾਨੂੰ ਸਭ ਤੋਂ ਵੱਡੀ ਗੱਲ ਇਹ ਆ ਵੀ ਸਾਨੂੰ 2 ਈਓ ਮਿਲ ਗਏ, ਦੋਨੇ ਕਾਬਲ ਨੇ, ਵਧੀਆ ਅਸੀਂ ਕੰਮ ਕਰਾਂਗੇ ਤੇ ਸਟਾਫ ਵਧੀਆ ਚੰਗਾ ਕੋਆਪਰੇਟਡ ਆ। ਵੀ ਅਸੀਂ ਨਵੇਂ ਸਾਲ ਦੇ ਵਿੱਚ ਜਿੰਨੇ ਪੋਜੈਸ਼ਨ ਅਸੀਂ ਉਹ ਵੀ ਲੋਕਾਂ ਤੋਂ ਕਬਜ਼ੇ ਜਿਹੜੇ ਉਹ ਛਡਾਉਣੇ ਆ। ਤੇ ਅਸੀਂ ਇੱਕ ਅਟਲ ਅਪਾਰਟਮੈਂਟ ਜਿਹੜੀ ਸਾਡੀ ਯੋਜਨਾ ਸੀ ਲਗਭਗ ਤਕਰੀਬਨ ਪੂਰੀ ਹੈਂਡਓਵਰ ਵੀ ਕਰਨੀ, ਜਿਹੜੇ ਕੁਛ ਸਾਡੇ ਫਲੈਟ ਰਹਿ ਗਏ, ਅਸੀਂ ਜਨਵਰੀ ਦੇ ਵਿੱਚ ਉਹ ਅਸੀਂ ਡਰਾ ਕੱਢਣੇ ਆ। ਇੱਕ ਸਾਡੀ ਰਾਣੀ ਝਾਂਸੀ ਬਿਲਡਿੰਗ ਆ ਜਿਹੜੀ ਸ਼ਰਾਪ ਮੰਨਿਆ ਗਿਆ ਲੁਧਿਆਣੇ ਸ਼ਹਿਰ ਦਾ, ਹਾਥੀ ਮੰਨਿਆ ਗਿਆ, ਉਹ ਅਸੀਂ ਤਕਰੀਬਨ ਚਲੋ ਪਰਮਾਤਮਾ ਸਮਾਂ ਬਖਸ਼ੇ ਤੇ ਅਸੀਂ ਉਹਨੂੰ ਅਗਲੇ ਸਾਲ ਦੇ ਵਿੱਚ ਵਿੱਚ ਖਤਮ ਕਰਾਂਗੇ।
ਚਿੱਟਾ ਹਾਥੀ ਮੰਨਿਆ ਜਾਂਦਾ ਕਈ ਬਿਲਡਿੰਗ।
ਸ਼੍ਰੀ ਸੰਜੀਵ ਅਰੋੜਾ ਜੀ ਬੜੇ ਇਸ ਗੱਲ ਦੇ ਸਾਡੇ ਨਾਲ ਮੀਟਿੰਗਾਂ ਕਰਦੇ ਰਹਿੰਦੇ ਤੇ ਉਹਨਾਂ ਦਾ ਵੀ ਹੈਗਾ, ਅਸੀਂ ਉਹਨਾਂ ਨਾਲ ਮੀਟਿੰਗਾਂ ਕੀਤੀਆਂ, ਮਾਨਯੋਗ ਡੀਸੀ ਸਾਹਿਬ ਨੇ ਵੀ ਕਰ ਲਈਆਂ, ਕਰ ਦਾਂਗੇ ਉਹਨੂੰ ਵੀ ਖਤਮ।
ਕਹਿੰਦੇ ਕੋਸ਼ਿਸ਼ ਉੱਥੇ ਇਹ ਵੀ ਸੀਗੀ ਕਿ ਉੱਥੇ ਪੁਲਿਸ ਜਿਹੜਾ ਡਿਪਾਰਟਮੈਂਟ ਸਾਰਾ ਸ਼ਿਫਟ ਕੀਤਾ ਜਾਵੇ, ਇਸ ਤਰ੍ਹਾਂ ਦੀ ਕੋਈ ਗੱਲਬਾਤ ਚੱਲਦੀ ਵੀ ਉਸ ਬਿਲਡਿੰਗ ਦੇ ਉੱਤੇ ਲੈ
ਨਹੀਂ, ਕਈ ਪ੍ਰਪੋਜ਼ਲਾਂ ਪਹਿਲਾਂ ਆਈਆਂ, ਉਹਦੇ ਵਿੱਚ PWD department ਜਾਂ ਇਰੀਗੇਸ਼ਨ ਜਾਂ ਪੁਲਿਸ ਡਿਪਾਰਟਮੈਂਟ ਨੂੰ ਸ਼ਿਫਟ ਕੀਤਾ ਜਾਵੇ, ਟਰਸਟ ਨੂੰ ਸ਼ਿਫਟ ਕੀਤਾ ਜਾਵੇ, ਪਰ ਨਹੀਂ, ਹੁਣ ਅਸੀਂ ਉਹਨੂੰ ਸੇਲ ਆਊਟ ਜਾਂ ਰੈਂਟ ਆਊਟ ਲਗਭਗ ਸਾਡੀ ਤਿਆਰ ਆ ਜੀ।
ਕੇ। ਕੁਝ ਕਬਜ਼ੇ ਵਾਲੀ ਜਗ੍ਹਾ ਹੈਗੀਆਂ ਨੇ, ਉੱਥੇ ਕਿਸ ਤਰ੍ਹਾਂ ਇਹ ਕੰਮ ਕਰ ਰਿਹਾ Improvement Trust? ਕੁਝ ਮੰਡੀਆਂ ਜਿਹੜੀਆਂ ਇਹੋ ਜਿਹੀਆਂ ਲੱਗੀਆਂ ਹੋਈਆਂ ਨੇ, ਉੱਥੇ ਕਿੱਦਾਂ ਕੰਮ ਚੱਲ ਰਿਹਾ?
ਜੀ, Improvement Trust 'ਚ ਕੋਈ ਮੰਡੀ ਰੇਹੜੀ ਫੜੀ ਨਹੀਂ ਹੈਗੀ। ਕੋਈ ਦੱਸ ਦਿਓ ਜੇ ਹੈਗੀ ਆ ਤਾਂ ਲਿਆਓ ਚੁਕਾਈਏ, ਸ਼ਾਮ ਨੂੰ ਚੁਕਾਵਾਂਗੇ, ਨਾਲੇ ਕੋਈ ਦਿਨ ਨਹੀਂ ਪਾਵਾਂਗੇ। ਬਾਕੀ ਕਈ ਕਬਜ਼ੇ ਇੱਧਰ ਜਿਨ੍ਹਾਂ ਨੂੰ ਅਸੀਂ ਨੋਟਿਸ ਕਰ ਰਹੇ ਹਾਂ, ਅਸੀਂ ਕੈਂਸਲੇਸ਼ਨ ਵੀ ਪਾਤੀ ਕਈਆਂ ਦੀ ਪਾ ਰਹੀ, ਕਈਆਂ ਦੇ ਅਸੀਂ FRI ਵੀ ਕਰਾਈ ਆ। ਸਾਨੂੰ ਅਗਲੇ ਸਾਲ ਜਨਵਰੀ ਦੇ ਵਿੱਚ ਅਸੀਂ ਫੋਰਸ ਲੈ ਕੇ ਤੇ ਅਸੀਂ ਉਹ ਢਾਵਾਂਗੇ ਜੀ ਸਾਰੇ।
ਨਗਰ ਨਿਗਮ ਨੂੰ ਕੁਝ ਹੈਂਡਓਵਰ ਤੁਸੀਂ ਜਿਹੜਾ ਕੀਤਾ, ਜਦੋਂ ਸੰਜੀਵ ਅਰੋੜਾ ਜੀ ਇਲੈਕਸ਼ਨ ਲੜ ਰਹੇ ਸੀ ਉਦੋਂ ਪ੍ਰੈਸ ਕਾਨਫਰੰਸ ਵੀ ਕੀਤੀ ਸੀਗੀਆਂ, ਉਹ ਕਿਸ ਤਰ੍ਹਾਂ ਕੰਮ ਚੱਲ ਰਿਹਾ, ਉਹਦੀਆਂ ਫਾਈਲਾਂ ਕੰਪਲੀਟ ਹੋ ਗਈਆਂ ਦਾ?
ਹਾਂਜੀ, ਉਹ ਲਗਭਗ ਆਲਮੋਸਟ ਡਨ ਹੀ ਆ ਜੀ, ਖਤਮ ਹੀ ਆ ਕੰਮ, ਤੇ ਅਸੀਂ ਉਹ ਜਿਹੜਿਆਂ ਦੀ ਰੋਡ ਆ ਉਹ ਬਣਾ ਕੇ ਦੇਵਾਂਗੇ ਅਸੀਂ ਉਹਨਾਂ ਨੂੰ। ਇਹ ਸਾਡੀ ਕਮਿਟਮੈਂਟ ਹੋਈ ਆ, ਅਸੀਂ ਹੈਂਡਓਵਰ ਕਰ ਰਹੇ ਹਾਂ, ਜਦੋਂ ਵੀ ਚਾਹੇ ਕਾਰਪੋਰੇਸ਼ਨ ਉਹਨੂੰ ਹੈਂਡਓਵਰ ਕਰ ਸਕਦਾ।
ਲੋਕਾਂ ਨੂੰ ਕੀ ਅਪੀਲ ਹੈਗੀ ਆ Improvement Trust ਨੂੰ ਲੈ ਕੇ? ਕੋਈ ਹੈਲਪਲਾਈਨ ਨੰਬਰ ਇੱਦਾਂ ਦਾ ਜਾਰੀ ਕੀਤਾ ਗਿਆ ਕਿ ਜਿਵੇਂ ਕਰਪਸ਼ਨ ਫ੍ਰੀ ਹੋਵੇ, ਜਿਵੇਂ ਸੀਐਮ ਸਾਹਿਬ ਦਾ ਇੱਕ ਹੈਲਪਲਾਈਨ ਨੰਬਰ ਹੈ, ਇੱਦਾਂ ਹੀ ਕੋਈ ਨਗਰ Improvement Trust ਦਾ ਲੋਕਲ ਕੋਈ ਨੰਬਰ?
ਮੇਰਾ ਹੈਲਪਲਾਈਨ ਨੰਬਰ ਇਹ ਹੈ, ਜਿਹੜਾ ਲੈਂਡਲਾਈਨ ਉਹ ਕੋਈ ਚੱਕੇ ਨਾ ਚੱਕੇ ਮੈਨੂੰ ਉਹਦਾ ਪਤਾ ਨਹੀਂ। ਮੇਰਾ ਹੈਲਪਲਾਈਨ, ਮੇਰਾ ਫੋਨ ਨੰਬਰ ਆ 24 ਆਵਰ ਚੱਲਦਾ ਔਰ ਨਾ ਮੈਂ ਕਦੀ ਬੰਦ ਕਰਦਾ ਔਰ ਨਾ ਮੈਂ ਕਿਸੇ ਨੂੰ ਚੁਕਾਉਂਦਾ, ਮੈਂ ਆਪ ਹੀ ਚੱਕਦਾ। ਹੁਣ ਤੁਹਾਡੇ ਨਾਲ ਬਾਈਟ ਹੋ ਰਹੀ ਆ, ਸ਼ਾਇਦ ਕੋਈ ਹੋਰ ਚੱਕੇ, ਨਹੀਂ ਤਾਂ ਤਕਰੀਬਨ ਮੈਂ ਆਪ ਹੀ ਚੱਕਦਾ। ਮੈਂ ਹੀ ਇੱਥੇ ਸੇਵਾਦਾਰ ਹਾਂ ਜੀ, ਮੈਂ ਹੀ ਕਲਰਕ ਹਾਂ, ਮੈਂ ਹੀ ਪੀਐਨ ਹਾਂ ਜੀ, ਮੈਂ ਸੇਵਾਦਾਰ ਹਾਂ ਬਸ। ਮੈਨੂੰ ਕੋਈ ਫੋਨ ਕਰੇ ਤਾਂ ਚੱਕੀਦਾ ਜੀ।
ਤਾਂ ਬਿਲਕੁਲ Improvement Trust ਦੇ ਚੇਅਰਮੈਨ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ, ਜੋ 3 ਸਾਲ ਦਾ ਕਾਰਜਕਾਲ ਉਹਨਾਂ ਦਾ ਪੂਰਾ ਆਇਆ, ਉਸ ਦੇ ਬਾਰੇ ਜਾਣਕਾਰੀ ਦਿੱਤੀ ਹੈ।